ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ devhari nau। ਕਿੰਨੇ ਵੀ ਭਰਾ ਆਪਣੇ YouTube channel ਨਾਲ ਜੁੜੇ ਆ, Facebook page ਨਾਲ ਜੁੜੇ ਆ, ਤੇ ਬੈਲ ਵਾਲਾ ਬਟਨ ਤੇ ਫੋਲੋ ਵਾਲਾ ਬਟਨ ਲਾਜ਼ਮੀ ਦਬਾ ਦਿਓ ਤੇ ਆਉਣ ਵਾਲੀ ਅਪਡੇਟ ਤੁਹਾਡੇ ਤੋਂ ਹੀ ਬਹੁਤ ਆਸਾਨੀ ਨਾਲ ਪਹੁੰਚੇ। ਅੱਜ ਦੀ ਦੋਸਤੋ ਜਿਹੜੀ ਵੀਡੀਓ ਆਪਾਂ ਕਵਰ ਕਰ ਰਹੇ ਹਾਂ ਪਿੰਡ ਹਰੀਨੌ ਤੇ ਮਨਜੀਤ ਸਿੰਘ ਡਾਕਟਰ ਸ਼ਰਮਾ ਜੀ ਤੇ ਉਹਨਾਂ ਦੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ। ਤੇ ਦੋਸਤੋ ਪਿੰਡ ਹਰੀਨੌ ਕੋਟਕਪੂਰੇ ਤੋਂ ਨੌਂ ਕਿਲੋਮੀਟਰ ਦੂਰੀ ਤੇ ਰਹਿ ਗਿਆ ਤੇ ਜੈਤੋ ਤੋਂ ਆਉਂਗੇ ਤਾਂ ਦਸ ਬਾਰਾਂ ਕਿਲੋ ਕਿਲੋਮੀਟਰ ਜੈਤੋ ਤੋਂ ਦੂਰੀ ਤੇ ਪਿੰਡ ਰਹਿ ਗਿਆ ਹਰੀਨੌ। ਜੈਤੋ ਦੇ ਨਾਲ ਮੱਤਾ, ਮੱਤੇ ਦੇ ਨਾਲ ਹੀ ਨਹਿਰਾਂ ਟੱਪ ਕੇ ਪਿੰਡ ਹਰੀਨੌ ਆ। ਤੇ ਕੋਟ ਤੋਂ ਆਉਂਗੇ ਤੇ ਪਿੰਡ ਘੁਵਾਰ ਵਾਲਾ, ਘੁਵਾਰ ਵਾਲੇ ਦੇ ਨਾਲ ਹੀ ਆ ਗਿਆ ਪਿੰਡ ਹਰੀਨੌ। ਤੇ ਅੱਜ ਦੋਸਤੋ ਪਹਿਲਣ ਵੈੜ ਆਪਾਂ ਤੁਹਾਨੂੰ ਵਿਖਾ ਰਹੇ ਹਾਂ ਵੀਡੀਓ ਵਿੱਚ, ਤੇ ਇੱਕ ਹਫ਼ਤੇ ਦੀ ਕੱਚੀ ਆ ਤੇ ਬਹੁਤ ਹੀ ਰਾਜੀ ਭਲੀ ਵਹਿੜ ਆ। ਥਣ ਲੇਵਾ ਚੈੱਕ ਕਰ ਲਿਓ। ਜਗ੍ਹਾ ਦੀ ਕਮੀ ਕਾਰਨ ਆਪਾਂ ਤੁਹਾਨੂੰ ਤੋੜ ਕੇ ਨਹੀਂ ਵਿਖਾਵਾਂਗੇ ਵੈੜ ਨੂੰ। ਚਾਰੇ ਥਣ ਬਿਲਕੁਲ ਬਰਾਬਰ ਤੇ ਥਣ ਆ। ਥਣ ਲੇਵੇ ਦੀ ਬਹੁਤ ਸਾਫ਼ ਪਈ ਹੈ ਵੈੜ। ਤੇ ਮੋਬਾਈਲ ਨੰਬਰ ਆਪਾਂ ਵੀਡੀਓ 'ਚ ਪਾਵਾਂਗੇ ਤੇ ਲਾਜ਼ਮੀ ਗੱਲਬਾਤ ਕਰਿਓ। ਤੇ ਨਵੀਆਂ ਨਵੀਆਂ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਇੱਕ ਫੋਲੋ ਤੇ YouTube channel ਨੂੰ ਲਾਜ਼ਮੀ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਨਵੀਂ ਵੀਡੀਓ ਦੇ ਨਾਲ।